ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੁਬਾਰਕ ਸਥਾਨ ਕੱਥੂਨੰਗਲ ਸਾਹਿਬ ਵਿਖੇ ਕਿ ਇਸ ਗੁਰਦੁਆਰਾ ਸਾਹਿਬ 'ਚ ਸੱਚਖੰਡ ਦਰਬਾਰ ਸਾਹਿਬ ਵੱਲੋਂ ਜਾਰੀ ਕੀਤਾ ਗਿਆ ਹੁਕਮਨਾਮਾ ਕਿ ਹਰੇਕ ਗੁਰਦੁਆਰਾ ਸਾਹਿਬ 'ਚ ਜਾਂ ਖਾਲਸਾਈ ਦੇ ਕੌਮੀ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਝੂਲਣੇ ਚਾਹੀਦੇ ਨੇ ਜਾਂ ਬਸੰਤੀ ਰੰਗ ਦੇ, ਪੀਲੇ ਰੰਗ ਦਾ ਜਿਹਨੂੰ ਆਪਾਂ ਬੋਲਦੇ ਹਾਂ। ਪਰ ਇੱਥੇ ਅੱਜ ਵੀ ਕੇਸਰੀ ਰੰਗ ਦਾ ਹੀ ਬੜੇ ਸਮੇਂ ਤੋਂ ਝੂਲਦਾ ਪਿਆ ਆ। ਤੇ ਇੱਕ ਦੋ ਵਾਰੀ ਭੈਣ ਭਰਾਵਾਂ ਨੂੰ ਕਿਹਾ ਵੀ, ਉਹਨਾਂ ਨੂੰ ਪੁੱਛਿਆ ਵੀ ਆ ਵੀ ਤੁਸੀਂ ਇੱਥੇ ਕਿਉਂ ਕਰਦੇ ਹੋ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਦਿੱਤੀ। ਕੀ ਇੱਥੋਂ ਦੇ ਮੈਨੇਜਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਅੰਡਰ ਗੁਰਦੁਆਰਾ ਸਾਹਿਬ ਨਹੀਂ ਆਉਂਦਾ? ਕੀ ਕਾਰਨ ਇਸ ਗੱਲ ਦਾ, ਇੱਥੇ ਕਿਉਂ ਮਤਲਬ ਕੀਤਾ ਗਿਆ? ਮੈਂ ਤੁਹਾਡਾ ਆਪਣਾ principal Bachittar Singh Tarsikka, Shiromani Gurdwara ਪ੍ਰਬੰਧਕ ਕਮੇਟੀ ਤੇ ਜਥੇਦਾਰ ਸਰਦਾਰ ਗੜਗੱਜ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਇੱਧਰ ਧਿਆਨ ਦੇਣ ਕਿ ਆਖਰਕਾਰ ਕੀ ਇਹ ਗੁਰਦੁਆਰਾ ਸ਼੍ਰੋਮਣੀ ਕਮੇਟੀ ਦੇ ਅੰਡਰ 'ਚ ਨਹੀਂ ਆਉਂਦਾ ਕਿ ਜਾਂ ਇਹ ਕਮੇਟੀ ਸੱਚਖੰਡ ਦਰਬਾਰ ਸਾਹਿਬ ਦਾ ਕੋਈ ਵੀ ਹੁਕਮ ਮੰਨਣ ਨੂੰ ਤਿਆਰ ਨਹੀਂ ਹੈਗੀ। ਇਹ ਗੱਲ ਦਾ ਜਿਹੜਾ ਵਾ ਧਿਆਨ ਸੱਚਖੰਡ ਦਰਬਾਰ ਸਾਹਿਬ ਤੋਂ ਧਿਆਨ ਤੁਰੰਤ ਦੇਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka ਇਸ ਕਮੇਟੀ ਨੂੰ ਬੇਨਤੀ ਕਰਦਾ ਕਿ ਭਾਈ ਤੁਸੀਂ ਇਹ ਰੰਗ ਬਦਲ ਕੇ ਇੱਥੇ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੂਲਦਾ ਕਰੋ, ਇਹ ਇੱਕ ਚੰਗੀ ਗੱਲ ਹੋਏਗੀ। ਇਹ ਗੁਰਦੁਆਰਾ ਸਾਹਿਬ ਜੀ ਦਾ ਬਾਹਰੀ ਦ੍ਰਿਸ਼ ਤੇ ਅੱਜ ਅਸੀਂ ਇੱਥੇ ਆਏ ਸਾਂ ਦਰਸ਼ਨ ਮੇਲੇ ਕਰਨ, ਮਹਾਰਾਜ ਦਾ ਸ਼ੁਕਰਾਨਾ ਕਰਨ, ਬੇਨਤੀਆਂ ਕਰਨ।